ਸੋ ਇੱਕ ਬਹੁਤ ਹੀ ਮੰਦਭਾਗੀ ਖਬਰ ਆਉਂਦੀ ਹੈ। ਕਈ ਵਾਰ ਕੁੜੀਆਂ ਦੇ ਕੋਈ ਪਰੇਸ਼ਾਨੀ, ਕੋਈ ਪ੍ਰੋਬਲਮ ਆਉਣ ਦੇ ਕਾਰਨ ਉਹਨਾਂ ਦੇ ਬੱਚਾ ਨਹੀਂ ਹੋ ਪਾਉਂਦਾ, ਪਰ ਅਜਿਹਾ ਇੱਕ ਮਾਮਲਾ ਜਦੋਂ ਗੰਗਾਨਗਰ ਤੋਂ ਸਾਹਮਣੇ ਆਉਂਦਾ ਹੈ ਤਾਂ ਸੱਸ ਦੇ ਵੱਲੋਂ ਇੱਕ ਘਟੀਆ ਕਰਤੂਤ ਆਪਣੀ ਨੂੰਹ ਦੇ ਨਾਲ ਕੀਤੀ ਜਾਂਦੀ ਹੈ। ਦਰਅਸਲ ਪੋਤੇ ਦੀ ਚਾਹਵਾਨ ਸੱਸ ਨੇ ਆਪਣੀ ਨੂੰਹ ਦਾ ਸਾਮੂਹਿਕ ਬਲਾਤਕਾਰ ਕਰਵਾ ਦਿੱਤਾ। ਜੀ ਹਾਂ, ਇਹ ਮਾਮਲਾ ਸਾਹਮਣੇ ਆਂਦਾ ਹੈ ਰਾਜਸਥਾਨ ਦੇ ਸ਼੍ਰੀ ਗੰਗਾਨਗਰ ਜ਼ਿਲ੍ਹੇ ਤੋਂ। ਹੈਰਾਨ ਕਰ ਦੇਣ ਵਾਲੀ ਇਹ ਖਬਰ, ਇਹ ਘਟਨਾ ਸਾਹਮਣੇ ਆਉਂਦੀ ਹੈ। ਸੱਸ ਨੇ ਆਪਣੀ ਹੀ ਨੂੰਹ ਦੇ ਨਾਲ ਸਾਮੂਹਿਕ ਬਲਾਤਕਾਰ ਕਰਵਾਇਆ। ਉਸਨੇ ਖੁਦ ਬਲਾਤਕਾਰੀਆਂ ਨੂੰ ਆਪਣੇ ਘਰ ਬੁਲਾਇਆ, ਫਿਰ ਉਹਨਾਂ ਨੂੰ ਆਪਣੀ ਨੂੰਹ ਦੇ ਕਮਰੇ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਸੱਸ ਨੇ ਬਾਹਰ ਪਹਿਰਾ ਦਿੱਤਾ। ਜੀ ਹਾਂ, ਜਦੋਂ ਅੰਦਰ ਬਲਾਤਕਾਰ ਹੋ ਰਿਹਾ ਸੀ ਉਸ ਲੜਕੀ ਦੇ ਨਾਲ, ਉਸ ਨੂੰਹ ਦੇ ਨਾਲ, ਤਾਂ ਸੱਸ ਬਾਹਰ ਪਹਿਰਾ ਦਿੰਦੀ ਨਜ਼ਰ ਆਉਂਦੀ ਹੈ। ਇਸ ਘਟਨਾ ਬਾਰੇ ਕਿਸੇ ਨੂੰ ਨਾ ਦੱਸਣ ਦੀ ਧਮਕੀ ਵੀ ਜਿਹੜੀ ਕਿ ਦਿੱਤੀ ਜਾਂਦੀ ਹੈ ਨੂੰਹ ਨੂੰ, ਜਿਸ ਤੋਂ ਬਾਅਦ ਉਹ ਮੁਲਜ਼ਮ ਤਾਂ ਫਰਾਰ ਹੋ ਜਾਂਦੇ ਨੇ ਤੇ ਕੁਝ ਦਿਨਾਂ ਬਾਅਦ ਪੀੜਤ ਔਰਤ ਨੇ ਆਪਣੇ ਪਤੀ ਨੂੰ ਇਸ ਸੰਬੰਧੀ ਗੱਲ ਦੱਸੀ, ਆਪਣੇ ਅ, ਪਤੀ ਨੂੰ ਜਿਹੜੀ ਸੰਬੰਧੀ ਜਾਣਕਾਰੀ ਦਿੱਤੀ ਹੈ, ਜਿਸ ਤੋਂ ਬਾਅਦ ਥਾਣਾ ਪਦਮਪੁਰਾ ਵਿੱਚ ਮੁਲਜ਼ਮਾਂ ਦੇ ਖਿਲਾਫ ਕੇਸ ਦਰਜ ਕਰ ਲਿਆ ਗਿਆ ਹੈ। ਪੁਲਿਸ ਨੇ ਗੋਪੀ ਰਾਮ ਬਿਸ਼ਨੋਈ ਅਤੇ ਪਰਮਜੀਤ ਸਮੇਤ ਤਿੰਨ ਵਿਅਕਤੀਆਂ ਖਿਲਾਫ ਸਾਮੂਹਿਕ ਜਬਰ ਜਨਾਹ ਤੇ ਹੋਰ ਧਾਰਾਵਾਂ ਤਹਿਤ ਕੇਸ ਵੀ ਦਰਜ ਕੀਤਾ ਹੈ। ਜੋ ਪੂਰਾ ਮਾਮਲਾ ਹੈ ਉਹ ਸਾਹਮਣੇ ਇਹ ਆਉਂਦਾ ਹੈ ਕਿ ਇੱਕ ਪਿੰਡ ਦੀ ਰਹਿਣ ਵਾਲੀ ਪਚਵੰਜਾ ਸਾਲਾ ਔਰਤ ਦੇ ਪਿੰਡ ਦੇ ਹੀ ਗੋਪੀ ਰਾਮ ਅਤੇ ਪਰਮਜੀਤ ਨਾਲ ਨਾਜਾਇਜ਼ ਸੰਬੰਧ ਸਨ। ਕੁਝ ਸਮਾਂ ਪਹਿਲਾਂ ਔਰਤ ਦੇ ਬੇਟੇ ਦਾ ਵਿਆਹ ਹੋਇਆ। ਵਿਆਹ ਦੇ ਦੋ ਸਾਲ ਬਾਅਦ ਨੂੰਹ ਦੇ ਕੋਈ ਬੱਚਾ ਨਹੀਂ ਹੋਇਆ। ਜੀ ਹਾਂ, ਵਿਆਹ ਨੂੰ ਦੋ ਸਾਲ ਹੋਏ ਸੀ, ਨੂੰਹ ਦੇ ਕੋਈ ਜਦ ਜਵਾਕ ਨਹੀਂ ਹੋਇਆ ਤੇ ਦੂਜੇ ਪਾਸੇ ਪਰਮਜੀਤ ਤੇ ਗੋਪੀ ਰਾਮ ਨੇ ਬਜ਼ੁਰਗ ਔਰਤ ਦੀ ਨੂੰਹ ਤੇ ਹੀ ਬੁਰੀ ਨਜ਼ਰ, ਯਾਨੀ ਕਿ ਗੰਦੀ ਨਜ਼ਰ ਰੱਖਣੀ ਸ਼ੁਰੂ ਕਰ ਦਿੱਤੀ। ਉਧਰ ਹੀ ਗੱਲ ਇਹ ਵੀ ਸਾਹਮਣੇ ਆਈ ਹੈ ਕਿ ਨੂੰਹ ਨੂੰ ਇਹ ਵੀ ਪਤਾ ਸੀ ਕਿ ਜਿਹੜੇ ਉਸ ਤੇ ਬੁਰੀ ਨਜ਼ਰ ਰੱਖਦੇ ਨੇ, ਉਸ ਦੇ ਨਾਲ ਉਸ ਦੀ ਸੱਸ ਦੇ ਨਾਜਾਇਜ਼ ਸੰਬੰਧ ਨੇ। ਸੱਸ ਨੇ ਨੂੰਹ ਨੂੰ ਧਮਕੀ ਦਿੱਤੀ ਕਿ ਜੇਕਰ ਉਸਦੇ ਪਰਿਵਾਰ ਦੇ ਹੋਰ ਮੈਂਬਰਾਂ ਨੂੰ ਸੂਚਿਤ ਕੀਤਾ ਤਾਂ ਨਤੀਜੇ ਬੇਹੱਦ ਗੰਭੀਰ ਹੋਣਗੇ। ਤਿੰਨ ਦਿਨ ਪਹਿਲਾਂ ਬੱਚੇ ਨੂੰ ਲੈ ਕੇ ਸੱਸ ਤੇ ਨੂੰਹ ਵਿਚਕਾਰ ਲੜਾਈ ਹੁੰਦੀ ਹੈ। ਸੱਸ ਧਮਕੀਆਂ ਦਿੰਦੀ ਹੈ। ਉਹ ਇਹ ਕਹਿੰਦੀ ਹੈ ਕਿ ਹੁਣ ਸੱਸ ਕਹਿੰਦੀ ਹੈ ਕਿ ਇਸ ਦਾ ਇਲਾਜ ਉਹ ਖੁਦ ਕਰੇਗੀ, ਜਿਸ ਤੋਂ ਬਾਅਦ ਸੱਸ ਨੇ ਪਰਮਜੀਤ ਅਤੇ ਗੋਪੀ, ਜਿਸ ਦੇ ਨਾਲ ਸੱਸ ਦੇ ਨਾਜਾਇਜ਼ ਸੰਬੰਧ ਸਨ, ਉਸ ਨੂੰ ਘਰੇ ਬੁਲਾ ਲਿਆ ਅਤੇ ਨੂੰਹ ਦੇ ਕਮਰੇ ਦੇ ਵਿੱਚ ਭੇਜ ਦਿੱਤਾ। ਜਿੱਥੇ ਨੂੰਹ ਆਰਾਮ ਕਰ ਰਹੀ ਸੀ ਉਸ ਕਮਰੇ 'ਚ ਭੇਜ ਦਿੱਤਾ, ਬਾਹਰ ਪਹਿਰਾ ਦੇਣ ਲੱਗ ਜਾਂਦੀ ਹੈ। ਨੂੰਹ ਦੇ ਨਾਲ ਦੋਵੇਂ ਜਾਣੇ ਗੈਂਗ ਰੇਪ ਕਰਦੇ ਨੇ, ਜਿਸ ਤੋਂ ਬਾਅਦ ਧਮਕੀਆਂ ਦਿੰਦੇ ਹੋਏ ਮੁਲਜ਼ਮ ਫਰਾਰ ਹੋ ਜਾਂਦੇ ਨੇ। ਪਤੀ ਕੰਮ ਤੋਂ ਆਂਦਾ ਹੈ, ਨੂੰ ਇਸ ਸੰਬੰਧੀ ਸੂਚਨਾ ਦਿੰਦੀ ਹੈ ਤੇ ਮਾਮਲਾ ਦਰਜ ਕਰ ਲਿੱਤਾ ਜਾਂਦਾ ਹੈ। ਬਹੁਤ ਹੀ ਅ, ਘਟੀਆ ਕਿਸਮ ਦੀ ਕਹਿ ਸਕਦੇ ਹਾਂ ਕਿ ਹਰਕਤ ਇੱਕ ਸਾਹਮਣੇ ਆਈ ਹੈ ਜੋ ਕਿ ਰਾਜਸਥਾਨ ਤੋਂ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਮਾਮਲਾ ਸਾਹਮਣੇ ਆਂਦਾ, ਇੱਕ ਸੱਸ ਵੱਲੋਂ ਆਪਣੀ ਹੀ ਨੂੰਹ ਦੇ ਨਾਲ ਸਾਮੂਹਿਕ ਬਲਾਤਕਾਰ ਕਰਵਾਇਆ ਜਾਂਦਾ ਹੈ।